ਸਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪੁੱਤਰ ਦਿਹਾੜੇ ਨੂੰ ਮਨਾਉਂਦੇ ਆਂ ਸਾਚਾ ਗੁਰ ਲਾਹੌਰੇ ਦਿਹਾੜਾ ਮਨਾਉਂਦੇ ਆਂ ਹੋਇਆ ਗੁਰੂ ਮਹਾਰਾਜ ਦੇ ਦਰਸ਼ਨਦਾਰੇ ਕਰਕੇ ਸ਼ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵਿੱਚ ਪਹੁੰਚੀਆਂ ਆਈਆਂ ਸਮੂਹ ਸਾਧ ਸੰਗਤ ਸਟੇਟ ਤੇ ਬੈਠੇ ਹੋਏ ਅੰਦਰ ਐਣ ਕਰਕੇ ਸਾਰਿਆਂ ਦੇ ਨਾਂ ਯਾਦ ਨਹੀਂ ਲੈਂਦੇ ਸ਼੍ਰੋਮਣੀ ਗੁਰਦੁਆਰਾ ਪੰਥ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ ਧਾਮੀ ਸਾਹਿਬ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ ਬਾਦਲ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਤੇ ਹੋਰ ਸਮੂਹ ਕਾਲੀ ਦਲ ਵਰਕਰ ਤੋਂ ਲੈ ਕੇ ਸੀਨੀਅਰ ਅਧਿਕਾਰੀਆਂ ਤੱਕ ਉਸ ਮੂਹ ਸਾਧ ਸੰਗਤ ਫਤੇ ਦਾ ਜਵਾਬ ਗੱਜ ਕੇ ਦਿਓ 34 ਸਾਲ ਜੇਲ੍ਹ ਚ ਹੋ ਗਏ ਆ ਉਹ ਦਾੜਾ ਪੂਰਾ ਚਿੱਟਾ ਹੋ ਗਿਆ ਔਰ 25 ਸਾਲ ਬਾਅਦ ਪਹਿਲੀ ਵਾਰ 2016 ਚ ਛੁੱਟੀ ਆਇਆ ਸੀ ਤੇ ਮੇਰੀ ਆਵਾਜ਼ ਵੇਹੀ ਲਓ ਪਤਾ ਲੱਗੇ ਕਿ ਤੇ ਇਹ ਨਾ ਹੋਵੇ ਮੇਰੀ ਆਵਾਜ਼ ਨੂੰ ਢਾਡੀ ਵਾਟ ਢਿੱਲੀ ਹੋਏ ਮੈਨੂੰ ਪਤਾ ਨਾ ਲੱਗੇ ਵੀ ਮੈਂ ਫਤਿਹ ਬੁਲਾਈ ਕਿ ਨਹੀਂ ਬੁਲਾਈ ਗੱਜ-ਬੱਜ ਕੇ ਦੋਵੇਂ ਹੱਥ ਜੋੜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਨੀ ਆ ਸਾਧ ਸੰਗ ਜੀ ਤੇ ਨਾਮ ਐ ਝੂਠ ਬੋਲਣਾ ਸਰਦਾਰ ਬਲਜੀਤ ਸਿੰਘ ਜੀ ਲਾਲ ਉਸਮਾਨ ਨੇ ਦੱਸ ਹੀ ਦਿੱਤਾ ਹੈ ਸਾਡੇ ਸਟੈਂਡ ਪਏ ਸਿੰਘਣੀ ਬਿਮਾਰ ਹੋਈ ਕਿਸੇ ਨੇ ਬਾਹ ਨਹੀਂ ਫੜੀ ਜਿਹੜੇ ਇੱਥੇ ਅੱਗ ਲਾ ਕੇ ਦੇ ਬਾਹਰ ਜਾ ਕੇ ਕੋਈ ਅਮਰੀਕਾ ਚ ਕੋਈ ਕੈਨੇਡਾ ਇੰਗਲੈਂਡ ਬੈਠੇ ਆ ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ ਇੱਧਰ ਪਰਿਵਾਰ ਪਾਲੀ ਜਾਂਦੇ ਦੁਦਰਾਮ ਮ제 ਲਈ ਜਾਂਦੇ ਆ ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਦੇ ਪੜ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ ਜਦੋਂ ਮੈਂ ਪਹਿਲੀ ਸੁੱਟੀ ਆਇਆ ਮੇਰੇ ਘਰ ਜਿੱਦਾਂ ਆਪਾਂ ਪੰਜਾਬੀ ਕਹੇ ਦਿੰਦਾ ਭੰਗ ਭੁੱਜਦੀ ਸੀ ਭੰਗ ਕੱਚੇ ਕੋਠੇ 2016 ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ ਇਹਨਾਂ ਸਾਡੀ 2016 ਦੇ 2015 ਚ ਲਿਆਂਦਾ 2016 ਚ ਸੁੱਟੀ ਸ਼ੁਰੂ ਕੀਤੀ 25 ਸਾਲਾਂ ਬਾਅਦ ਜਦੋਂ ਘਰ ਗਏ 2017 ਚ ਘਰਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ ਤੇ ਵਿਆਹ ਦਾ ਅੱਜ ਦਿਨ ਪਹਿਲਾ ਦਿਨ ਹੀ ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਇਹ ਕਾੜੀ ਬੈੱਡ ਤੋਂ ਐ ਸਾਈਡ ਨੂੰ ਇਹ ਜਿੱਦਣ ਨੂੰ ਪਾਸਾ ਮੋੜੀ ਉਧਰ ਹੀ ਉਤੋਂ ਪਾਣੀ ਵਗੇ ਐ ਜਿੱਦਾਂ ਪ੍ਰਣਾਲਾ ਚੱਲਦਾ ਜਿਹੜੇ ਪੱਤਰਕਾਰ ਵੀ ਆਏ ਹੁੰਦਾ ਵੀ ਦੱਸਿਆ ਵੀ ਵਾਕਿਆ ਹੈ ਬੰਦੀ ਸਿੰਘ ਦਾ ਘਰ ਆ ਤੇ ਸਾਧ ਸਿੰਘ ਵੀ ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ ਇਹ ਵਿਚਾਰ ਜਰੂਰ ਸੁਣਿਓ ਸੱਚ ਬੋਲਣਾ ਬਹੁਤਿਆਂ ਨੇ ਬੋਲਣਾ ਹੀ ਬੜੇ ਕਮੈਂਟ ਪਾਉਣੇ ਬਾਹਰ ਰੋੜੇ ਭੜੇ ਹੋ ਕੇ ਜਾ ਕੇ ਬੈਠੇ ਆ ਬੜੇ ਕਮੈਂਟ ਪਾਉਂਦੇ ਆ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਨਾ ਜੇ ਆਪਣੇ ਮਾਪਿਓ ਦੇ ਜਾਇਓ ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ ਉੱਥੇ ਮਹਿਮਾਂ ਦੇ ਬੈੱਡਾਂ ਤੇ ਬੈ ਕੇ ਗੱਲਾਂ ਕਰਨੀਆਂ ਸੌਖੀਆਂ ਜੇ ਮਰਦੇ ਦੇ ਬੱਚਿਓ ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਰ ਸੇ ਖਾੜੇ ਨਾ ਟੇਬਲ ਤੇ ਆ ਮੈਨੂੰ ਸਾਹਮਣੇ ਬੈ ਕੇ ਗੱਲ ਕਰੋ ਦੂਜੀ ਗੱਲ ਸਾਧ ਸੰਗਤ ਜੀ ਟਾਈਮ ਥੋੜਾ ਪ੍ਰਧਾਨ ਸਾਹਿਬ ਨੇ ਵੀ ਬੋਲਣਾ ਉਹਨਾਂ ਦੇ ਵਿਚਾਰ ਵੀ ਕੋਈ ਸੁਣਨੇ ਮੈਂ ਸਾਡ ਘੜ ਜਾਊਂਗਾ ਥੋੜਾ ਜਿਆ ਆ ਪੱਤਰਕਾਰਾਂ ਨੇ ਪਹਿਲਾਂ ਹੀ ਇੰਟਰਵਿਊ ਜੀ ਲੈ ਲਿਆ ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਸਾ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਨਾ ਹੈ ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਧ ਸੰਗਤ ਜੀ ਬੇਨਤੀ ਹੱਥ ਜੋੜ ਕੇ ਕੋਈ ਡਰਨ ਦੀ ਲੋੜ ਨਹੀਂ ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦੇ ਕਬਜ਼ਾ ਕੀਤਾ ਹੈ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਹੈ ਇੱਕ ਸਰਬੱਤ ਖਾਸ ਦਾ ਸਦਿਆ ਉਹ ਤੇ ਆਪਣੇ ਆਪ ਨੂੰ ਜਹੇਦਾਰ ਘੋਸ਼ਿਤ ਕੀਤਾ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਾਵਾਦੀ ਸੀਧੀ ਨੂੰ ਰੋਲਿਆ ਸਾਰੇ ਭਰਾ ਨੇ ਸਾਰੇ ਭਤੀਜੇ ਨੇ ਦਰਬਾਰ ਸਾਹਿਬ ਖਲੋ ਕੇ ਸਾਰੀ ਸੰਗ ਦੇ ਸਾਹਮਣੇ ਝੂਠ ਬੋਲਿਆ ਸੰਤ ਤੇ ਕਹਿੰਦਾ ਨਿਕਲ ਗਿਆ ਉਹ ਅੰਮਰਦੇਗ ਬੜਾ ਬਾਬਾ ਬੰ다 ਸਿੰਘ ਬਾਬਾ ਬੰ다 ਸਿੰਘ ਬਾਧਰਵਰਗਾ ਯੋਧਾ ਹੈ ਉਹ ਵੀ ਪੱਛ ਸਕਦਾ ਸੀ ਦਰਬਾਰ ਸਾਹਿਬ ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ ਕਿੰਨੇ ਸਾਲ ਅਸੀਂ ਜੋਰ ਲਾਉਂਦੇ ਰਹੇ ਇਹਨਾਂ ਨੇ ਉਹਨਾਂ ਦਾ ਸਿੱਧੀ ਸਮਾਗਮ ਨਹੀਂ ਹੋਣ ਦਿੱਤਾ ਤੇ ਸਿੱਧੀ ਆਪਣਾ ਕਰਾਰ ਨਹੀਂ ਦੇਣ ਦਿੱਤਾ ਇਨਾਂ ਸਨੂੰ ਬਾਬਾ ਠਾਕਸੋਂ ਤੋਂ ਡਰਾ ਦੇਣਾ। ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆਹ ਗੱਲ ਹੋ ਜੂ। ਉਹਨਾਂ ਬਾਬਾ ਠਾਕਸੋਂ ਨੇ ਨਾ ਡਰਾ ਦੇਣਾ। ਤੇ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਦੇ ਟਕਸਾਲ ਖਤਮ ਹੋ ਜਾਣੀ। ਸੱਚ ਬੋ ਰਿਆਂ ਤੇ ਇੱਜਾਖਿਓ ਉਹਨਾਂ ਲੋਕਾਂ ਨੂੰ ਪਤਾ ਨਹੀਂ ਉਸ ਵੇਲੇ ਬੰਦੀ ਸਿੰਘ ਹੋਣੀ ਅਜੇ ਦੁੱਧ ਚੁੰਗਦੇ ਜਦੋਂ ਅੰਦਰ ਚਲ ਗਿਆ। ਸਭ ਕੁਝ ਕਰਕੇ ਗਏ ਆ ਤੇ ਵਖਾਵਾ ਨਹੀਂ ਕੀਤਾ। ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ। ਅਜੇ ਘਰੋਂ ਫੜ ਕੇ ਖੜਦੇ ਆ। ਥਾਲੇ ਨਹੀਂ ਬੰਦਾ ਪਹੁੰਚਦਾ। ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ ਜਿਹਨਾਂ ਨੂੰ ਢੇਰਾ ਪੈਸੇ ਆਉਂਦੇ ਬਾਹਰੋਂ ਉਹ ਕੀ ਕਹਿੰਦੇ ਆ ਇਹ ਬੰਦੀ ਸਿੰਘ ਅਜੇ ਬੰਦਾ ਥਾਣੇ ਨਹੀਂ ਪਹੁੰਚਿਆ ਤੈਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ ਅਸਲੀ ਨਾਮ ਮਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਜੀ ਭਾਈ ਸਮਸ਼ੇਰ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਉਹ ਮੈਂ ਗੁਰਦੀਪ ਸਿੰਘ ਖਹਿੜਾ ਉਪਾਏ ਦਿਵਿੰਦਰਪਾਲ ਸਿੰਘ ਹੀ ਭੁੱਲਰ ਜਿਹੜੇ ਹਸਪਤਾਲ ਹੀ ਰਹਿੰਦੇ ਆ ਉਹਨਾਂ ਨੇ ਵੇਖੋ ਜੇਲ੍ਹ ਵੀ ਅੰਦਰ ਨਹੀਂ ਲੈਦੀ ਪੇ ਬੰਦਾਨ ਫਿਟਾ ਸਾਰੀਆਂ ਏਜੰਸੀਆਂ ਲੈਣ ਲਈਆਂ ਵੀ ਸੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ ਇਹਨਾਂ ਤੋਂ ਕੋਈ ਖਤਰਾ ਨਹੀਂ ਉਹਦੇ باوجود ਸਰਕਾਰਾਂ ਰਿਆ ਨਹੀਂ ਕਰਨ ਲਈਆਂ ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ ਮੈਨੂੰ ਹੋਰ ਕੋਈ ਫਿਕਰ ਨਹੀਂ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਸਾਂਗਤ ਨੂੰ ਵੀ ਬੇਨਤੀ ਕਰਦਾ ਘਬਰਾਓ ਨਾ ਹੌਸਲੇ ਨਹੀਂ ਸਾਡੀ ਦੇ ਜਦੋਂ ਕਾਲੇ ਕਬੱਡੀ ਦੀ ਆ ਬੜੇ ਵਾਵਰੋਲੇ ਆਉਂਦੇ ਆ ਇਹ ਦੋ ਹੀ ਆ ਅਹੀਂ ਤੇ ਭਾਈ 1990 ਚ 11 ਬਣਾਏ ਸੀ 11 ਉਹ ਤੇ ਸਿਮਰਜੀਤ ਸਿੰਘ ਸੇ ਮਾਨ ਵੀ ਹੀ ਜਦੋਂ ਬਣਾਇਆ ਜੇ ਕਹਿੰਦਾ ਮੈਂ ਤੇ ਵੱਡੀ ਕਿਰਪਾ ਲੈ ਕੇ ਅੰਦਰ ਜਾਣਾ ਠੀਕ ਆ ਚੰਗੀ ਗੱਲ ਹੀ ਦੂਜਿਆਂ ਬੀਬੀ ਬਿਮਲਕੌਰ ਖਾਸ ਸਾਨੂੰ ਵੀ ਸੌਣੀ ਚੁੱਕਣ ਦਿੱਤੀ ਬਾਪੂ ਸੱਚਾ ਸੂ ਕਿਸ ਨੂੰ ਵੀ ਕਹਿੰਦਾ ਸੌਣੀ ਚੁਕਣੀ ਜਿੰਨਾ ਚਿਰ ਮੈਂ ਸੌਣੀ ਚੁਕੀ ਬਾਅਦ ਚ ਦੂਜੀ ਵਾਰ ਬਣਿਆ ਕਿਰਪਾਨ ਰੱਖੇ ਅੰਦਰ ਚਲ ਗਿਆ ਹੁਣ ਜੇ ਫੇਰ ਚਲੋ ਬਣਿਆ ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ ਬਾਅਦ ਚ ਉਹਨਾਂ ਦੇ ਉਲਟ ਹੋ ਗਿਆ ਬਜ਼ੁਰਗ ਹੋ ਗਿਆ ਪਤਾ 40 ਸਾਲ ਹੋ ਗਏ ਉਹਨੂੰ ਖਾਲਸਾ ਦੇ ਨਾਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ ਮੈਨੂੰ ਸਿਮਰਜੀਤ ਸਿੰਘ ਮਾਂ ਜਵਾਬ ਦੇਵੇ ਤੁਹਾਡੇ ਸੂਝ ਦੇ ਦੇ YouTube ਤੇ ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਹੈ ਵੀ ਹਾਂ ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ ਪਾਵਰ ਬੜੀਆ ਹੋ ਸਕਦਾ ਮੇਰੀ ਛੁੱਟੀ ਕੈਨਸਲ ਕਰਾ ਦੇ ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ ਸੁਣਿਓ ਸਾਧ ਸੰਗਤ ਜੀ ਮਾਫ਼ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜਾਵੇ ਵਕਤ ਦੇਣਾ ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਨੰਬਰ 1 ਭਾਈ ਜਸਬੀਰ ਸਿੰਘ ਰੋਡੇ ਨੰਬਰ 2 ਚੰਪਟੇ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲ ਮਨਜਿੰਦਰ ਸਿੰਘ ਸਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ ਉਹਨਾਂ ਵੀ ਕਰ ਲੋ ਮੁਲਾਕਾਤ ਘਰ ਤੇ ਹੋਇਆ ਨਹੀਂ ਉਹ ਤੇ ਜੇਲ੍ਹ ਚਾ ਕਰ ਲੋ ਜਾ ਕੇ ਚਲੋ ਚਲੋ ਮੁਲਾਕਾਤ ਨਹੀਂ ਕੀਤੀ ਛੁੱਟੀ ਆਈ ਫੋਨ ਕੀਤਾ ਕਹਿੰਦਾ ਗੁਰਦੀਪ ਸਿੰਘ ਆ ਲੈ ਕੇ ਲੇਲਾ ਰਿਹਾਈ ਲੈ ਕੇ ਲੇਲਾ ਜਦੋਂ ਮੈਨੂੰ ਪਤਾ ਲੱਗਾ ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ ਚ ਨਹੀਂ ਵੜ ਦਿੰਦਾ ਇਹ ਤਾਂ ਨਹੀਂਆਂ ਰਿਹਾਈਆਂ ਕੀ ਕਰਾਊਗਾ ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000% ਇੱਕ ਕੋ ਗਏ ਘਟ ਗਿੰਟੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਐਂਕਿਆ ਵੀ ਚਲੋ ਇਤੇ ਸਿਆਸੀ ਲੀਡਰ ਨਹੀਂਗਾ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਆ ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਆ ਬੰਦੇ ਫੜੇ ਫੜੂ ਜਾਂਦੇ ਸਦਾ ਦੇਣਾ ਕਹਿ ਕੇ ਸਰੋਣੀ ਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ ਬੰਦੀ ਸੰਗਰਿਆ ਕਰੋ ਇਹ ਕਿਹੜੀ ਗੱਲ ਹੋਈ ਐ ਕਟ ਗਿਣਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਉਹ ਆ ਗੱਲ ਕਹਿਣ ਡਿਆ ਉਏ 15-15 ਸਾਲ 'ਚ ਤੁਸੀਂ ਜਿਹੜੇ ਢਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ 14-14 ਸਾਲ 'ਚ ਉਹਨਾਂ ਸਾਡੇ ਨੂੰ ਭਾੜੇ-ਭਾੜੇ ਜ਼ੁਲਮ ਕੀਤੇ ਆ ਹੈ ਜਿਨ੍ਹਾਂ ਨੂੰ ਪਰੋਲ ਬੰਦੀ ਨਹੀਂ ਉਹਨਾਂ ਨੂੰ ਪਰੋਲਾਂ ਦੇ ਜਾਂਦੇ ਹੋ ਹੈ ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੀ ਸਿੰਘ ਸਾਡੇ ਤੇ ਤੇ ਨਾਲ ਖਾਲਸਾ ਦੇ ਨਾਰੇ ਲਾਉਣੇ ਹੈ ਹੈ 2016 ਤੋਂ ਅਸੀਂ ਆਉਣ ਦੇ ਛੁੱਟੀ ਸਾਰੇ ਕਿੰਨੇ ਕ ਨਾਰੇ ਸੁਣਲੇ ਸਾਡੇ ਵੀ ਹੈ ਜਿੰਨੀ ਪੰਜਾਬ ਦੀ ਪੁਲਿਸ ਹੈ ਸਪਾਈ ਤੋਂ ਲੈ ਕੇ ਉੱਪਰ ਤੱਕ ਅਫਸਰ ਸਾਰੇ ਕੰਡੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ ਸਾਰਿਆਂ ਗੁੱਡ ਕੈਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਦੀ ਸਜ਼ਾ ਕਿੰਨੀ ਬਚੀ ਆ ਲਿਖਦੇ ਆ ਤੋ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਇਹਨੇ ਹੱਦੋਂ ਵੱਧ ਜ਼ਿਆਦਾ ਕੱਟ ਲਈ ਹੁਣ ਮੇਨ ਗੱਲਾਂ ਤੇ ਆਉਣ ਲੱਗਾ ਜਿਹੜਾ ਕੰਨ ਕੱਸ ਲਿਓ ਸਾਧ ਸੰਗ ਜੀ ਕੰਨ ਕੱਸ ਲਿਓ ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ ਇਹ ਤਾਣਾ ਬਾਣਾ ਇਹ ਕਾਕੇ ਚਾਹੁੰਦੇ ਜੋ ਮਾਹੌਲ ਸਿਆਸੀ ਤੇ 1987 ਜੀ ਜੋ ਇਹਨਾਂ ਬਣਾਇਆ ਸੀ ਕੋਈ ਤੇ ਸਿੰਘ ਸੀਗੇ ਸਹੀ ਤੇ ਕੁਝ ਨਾ ਆਪਣੇ ਬੰਦੇ ਅੰਦਰ ਵਾਰ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪੁਵਾਈਆਂ ਜੇ ਕੋਈ ਵਿਚਾਰਾ ਖਾਕੀ ਪੱਗ ਵਾਲਾ ਜਾਤੂ ਬੰਨੀ ਨਹੀਂ ਲੈ ਕੇ ਆਇਆ ਰੰਗ ਖਾਕੀ ਬੰਨ ਲੈਂਦਾ ਕੋਈ ਉਹਨੂੰ ਚਾਹ ਹੁੰਦਾ ਵੀ ਅੰਦਰ ਖਾਰਕੂਆ ਉਹਨੇ ਵੇਖਣਾ છાਤੀ ਮਾਰਨੀ ਕਮਰੇ ਨੂੰ ਤੇ ਉਹਨੂੰ ਲੈ ਜਾਣਾ ਖਿੱਚ ਕੇ ਤੂੰ ਸੀਆਈਡੀ ਦਾ ਉਹ ਜਾਰਾ ਮਾਤੜ ਸੀਆਈਡੀ ਦਾ ਹੋਊਗਾ ਤੇ ਦੱਸੂਗਾ ਨਾ ਕੁੱਟ-ਕੁੱਟ ਕੇ ਮਾਰ ਦੇਣਾ ਉੱਥੇ ਪੁਰਾਣੇ ਲੰਗਰ ਦੀ ਮਿੱਟੀ ਪਈ ਸੀ ਉਹ ਢੇਰ ਦੇ ਵਿੱਚ ਲਾਸ਼ ਦੱਬ ਦੇਣੀ ਬਾਅਦ ਚ ਉਹ ਲਾਸ਼ਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਆਇਆ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਇਹਨਾਂ ਕੋ ਆਈ ਸ਼੍ਰੋਮਣੀ ਅਕਾਲੀ ਦਲ ਕੋ ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਤਾਲਾ ਮਾਰਿਆ ਉਹ ਵਿੱਚੋਂ ਗੱਲ ਰਹਿ ਗਈ ਤੇ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੀ ਅੱਜ ਕਾਲਤਖਬ ਸਾਹ ਦੇ ਜਹੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵੱਡੇ ਆ ਆ ਸਜ਼ਾ ਨਾ ਦਿਓ ਆ ਸਜ਼ਾ ਦਿਓ ਗੱਲ ਕਰਦੇ ਆ ਮੈਂ ਕਾਲਤਖਬ ਸਾਹ ਦੇ ਜਹੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਵੀ ਹੋ ਸਕਦਾ ਛੁੱਟੀ 'ਚ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ ਇਹਨੂੰ ਫੇਰ ਸੱਦੋ ਇਹਨੂੰ ਕਹੋ ਪਹਿਲਾਂ ਤੇ ਤੂੰ ਹਾਜ਼ਰ ਹੋ ਤੂੰ ਮਰਦਾ ਗੰਮੜੇ ਸੰਤ ਜਨਰੈਲ ਸਿੰਘ ਖਾਲਸਾ ਭਿੰਡਰਾ ਵਾਲੇ ਨੂੰ ਤੂੰ ਸੀਧ ਕਰਾਰ ਨਹੀਂ ਦਿੱਤਾ ਔਰ ਤੂੰ ਉਹਦੋਂ ਇਹਨੇ ਕੀ ਕੀਤਾ 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ ਇਹਨੇ ਅੰਦਰ ਪੁਲਸ ਵਾਰੀ ਪੁਲਸ ਵਾਰੀ ਤੇ ਜਿਹੜੇ ਇਹਦੇ ਆਪਣੇ ਬੰਦੇ ਹੀ ਉਹਨਾਂ ਤੋਂ ਹੱਥ ਖੜੇ ਕਰਾਏ ਉਹਨਾਂ ਕੀ ਪਰਤੂਤਾ ਕੀਤੀਆਂ ਉਹਨਾਂ ਬੰਦਿਆਂ ਨੇ ਕਤੇ ਗੁਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬੈ ਕੇ ਗੱਲ ਤੇ ਕਰਨ ਉਹਨਾਂ ਸਾਥ ਸੰਗਤ ਜਿਹੜੇ ਬਾਟਿਆਂ ਚ ਉਥੇ ਪ੍ਰਸ਼ਾਦ ਵੰਡਿਆ ਜਾਂਦਾ ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲਮੂਤਰ ਕੀਤਾ ਔਰ ਜਿੱਥੋਂ ਆਪਾਂ ਹਰਕੀ ਪੌੜੀ ਤੋਂ ਚੂਲੀ ਲੈਨੇ ਆ ਅੰਮ੍ਰਿਤ ਹਰਕੀ ਪੌੜੀ ਤੋਂ ਉਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਤੋਂ ਤੇ ਇਹ ਜਾਣ ਬੁੱਝ ਕੇ ਸਾਰੀ ਸਾਜ ਰਚੀ ਗਈ ਕਿ ਹੋ ਰਚੀ ਗਈ ਵੀ ਇਹ ਸਭ ਕਰਕੇ ਅਹੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ ਉਹਨਾਂ ਆਪਣੇ ਆਕਾਂ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰ ਦਈਏ ਕਿ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ ਅੱਜ ਫੇਰ ਇਹਨਾਂ ਦੀ ਉਹ ਸੋਚ ਹੈ ਅੱਜ ਫੇਰ ਇਹ ਚਾਹੁੰਦੇ ਹੈ ਉਦੋਂ ਸਾਥ ਸੰਗੀ ਸੱਚ ਕਰਕੇ ਜਾਣਿਓ ਪ੍ਰਮਾਤਮਾ ਨੇ ਜਾਨ ਇੱਕ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਉਦੋਂ ਸਿਰਫ ਇਹ ਮਹੌਲੇ ਨਾਲ ਲੋਕਾਂ ਬਣਾਏ 300 ਤੋਂ ਵੱਧ ਸੰਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਤੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਗਨ ਸਾਹਿਬ ਗੁਰਦਾਸ ਸਿੰਘ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ ਜਿੱਥੇ ਬਾਬਾ ਬੁੱਢਾ ਸਾਹਿਬ ਦਾ ਬੇਰੀ ਸਾਹਿਬ ਹੈ। ਦਰਸ਼ਨ ਕਰਨ ਜਾਈਦਾ ਉੱਥੋਂ ਤੱਕ ਲੈਣਾ ਲੱਗੀਆਂ ਹੁੰਦੀਆਂ। ਉਹ ਬਾਬੇ ਸੀਧਾ ਦੇ ਬਾਬਾ ਦੀਪ ਸਿੰਘੋਂ ਦੇ ਐਤਵਾਰ ਜਦੋਂ ਚਪਹਿਰਾ ਹੁੰਦਾ ਨਹਿਰ ਤੱਕ ਸੰਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਨਹਿਰ ਤੱਕ ਇੱਕ ਇਹਦੀ ਦੇਣਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਆਈ ਪ੍ਰਧਾਨ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਸਮੂਹ ਸੀਨੀਅਰ ਲੀਡਰੋ ਤਿਆਰ ਹੋ ਕੇ ਇਹ ਗੱਲਾਂ ਘਬਰਾਉਣ ਦੀ ਲੋੜ ਨਹੀਂ ਉਹ ਜਿਹੜੇ 11 ਜਾਰਾ ਚੁਣੇ 1999 ਚ ਅੱਜ ਕਿੱਥੇ ਆ ਹੈਗਾ ਕੋਈ YouTube ਦੇ ਭਗਤ ਰਹਿ ਗਏ ਆ ਉੱਤੇ ਮਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ ਸੱਚ ਸਾਚੀ ਰਹਿਣਾ ਇੱਥੇ ਬੜੇ ਅਕਾਲੀ ਦਲ ਬੜੇ ਸੰਯੁਕਤ ਕਾਲੀ ਦਾਲ ਬਣੇ ਕੋਈ ਪੰਥ ਕਾਲੀ ਦਾਲ ਬਣਿਆ ਅੱਜ ਦੀ ਸਾਰੀ ਖੇਡ ਵੇਖੋ ਤੁਸੀਂ ਬੈਠੇ ਹੋ ਮੈਂ ਮੰਦੀ ਸਿੰਘ ਆ 2017 ਚ ਜਿਹੜੇ ਅੱਜ ਇਕੱਠ ਕਰਨ ਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਮ ਹੈ ਵਿੱਚ ਲੈਣ ਰਹੇ ਆ ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ ਪੰਚਾਇਤ ਮੈਂਬਰ ਉਹ ਕੇ ਕਰਕੇ ਵੀ ਚਲੋ ਪੁੱਤ ਦੇ ਕਾਗਿਉਣੇ ਆ ਤੇ ਕੰਮ ਸੇ ਕੰਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਹਸਾਇਨ ਤੇ ਕਰਦਾਂਗੇ ਨਾ ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ ਕੇਸ ਕਰਕੇ ਕਿ ਉਹ ਸ਼ਰੋਮਣੀ ਕਾਲੀ ਦਲ ਦੇ ਵਿੱਚ ਸੀ ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ ਆਪਣੇ ਆਪ ਚੱਲੋ ਸਾਡੇ ਬੰਦੀ ਸਿੰਘਾਂ ਦੇ ਮੋਢਾਂ ਤੇ ਰੱਖ ਕੇ ਨਾਚ ਲਾਓ ਸ੍ਰੋਮਣੀ ਕਾਲੀ ਦਲ ਨੇ ਸ੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕੇ ਨੇ ਦੱਸਣਾ ਚਾਹੁੰਦਾ ਅੱਜ ਵੀ ਨਾਲ ਨੇ ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸ੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਮਜੀਠੀਆ ਸਾਹਿਬ ਜਿਹੜੇ ਵੀ ਨੇੜੇ ਨੇੜੇ ਉਹ ਜਿਨ੍ਹਾਂ ਨੂੰ ਫੋਨ ਚੱਲ ਜਾਂਦਾ ਹੈ ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ ਕਿਹੜਾ ਡਾਕਟਰ ਚਾਹੀਦਾ ਗੱਡੀ ਚਾਹੀਦੀ ਆ ਦੂਜਾ ਜਿੰਨਾ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ ਕੋਈ ਨਹੀਂ ਬੋਲਦਾ ਕਿਉਂ ਉਹਨਾਂ ਦੀ ਕਮਾਈ ਮਰ ਗਈ ਪਹਿਲਾਂ ਗਦੀਪ ਸਿੰਘ ਖਾੜੇ ਤੋਂ ਵੀਡੀਓ ਬਣਾ ਕੇ ਲੈ ਜਾਂਦੇ ਸੀ ਗਦੀਪ ਸਿੰਘ ਖਾੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਨੇ ਮਦਦ ਕਰਦੇ ਇਹਨਾਂ ਨੇ ਮਦਦ ਕਰੋ ਉਹਨਾਂ ਨੇ ਪੈਸੇ ਇਕੱਠੇ ਹੋ ਜਾਂਦੇ ਹੁਣ ਆਪਾਂ ਬੋਲਦੇ ਨਹੀਂ ਸ੍ਰੋਮਣੀ ਗੁਰਦੁਆਰਾ ਬੰਦਕ ਕਮੇਟੀ ਸ੍ਰੋਮਣੀ ਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦੋ ਵੀ ਇਹਨਾਂ ਦੀ ਮਦਦ ਕਰੋ ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ ਸੱਚ ਬੋਲਿਆ ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ ਇਹ ਸੱਚ ਦੀ ਆਵਾਜ਼ ਆ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਨਾਂ ਤੇ ਵੀ ਸਾਡੀਆਂ ਫੋਟੋ ਨਾ ਲਾਓ ਭਾਈ ਨਾਟਕ ਕਿਉਂ ਕਰਦੇ 34 34 ਸਾਲ ਹੋ ਗਏ ਐ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮਿਟੀ ਦੇ ਪ੍ਰਧਾਨ ਸਾਹਿਬ ਬੈਠੇ ਆ ਸ਼੍ਰੋਮਣੀ ਕਾਲੀਦਾਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਹੋਰ ਵੀ ਤੁਸੀਂ ਸਾਰसंगਤ ਬੈਠੀ ਹੋ ਕੋਈ ਕਹਦੇ ਕਿਸ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ ਕੋਈ ਅਫਸਰ ਕਾ ਦੇ ਕੇ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੇ ਹੋਏ ਮਰ ਗਏ ਸਾਡੇ ਦੇ ਨਜਾਇਜ਼ ਕੇ ਪਿਆ ਗਿਆ ਸਾਨੂੰ ਬਾਹਰ ਕੱਢੋ ਓਏ ਡੇਢ ਸਾਲ ਲੀ ਹੋਇਆ ਤੇ ਲਿਲੜੀਆਂ ਕੱਢਣ ਲੱਗੇ ਕਹਿੰਦੇ ਸੀ ਖਾਲਸਤਾਨ ਤੋਂ ਬਿਨਾ ਤੁਸੀਂ ਵੀ ਸੁਣਿਆ ਐ ਸਪੀਜਾ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ ਆਜ਼ਾਦੀ ਲੈਣੀ ਪੈਣੀ ਆ ਸਿਰ ਦੇਣੇ ਪੈਣੇ ਆ ਤੇ ਸਿਰ ਕਿੱਥੇ ਦਿੱਤਾ ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ ਭਾਈ ਇਹ ਹੀ ਜੇ ਚਾਹੁੰਦੇ ਤੇ ਅਸੀਂ 99 'ਚ 11 ਦੁਜੇ ਬਣਾਏ 1990 ਵਿੱਚ ਤੇ ਕੀ ਗੱਲ ਹੈ ਨਹੀਂ ਉਦੋਂ MP ਬਣ ਸਕਦੇ MLA ਬਣ ਸਕਦੇ ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਵੀ ਰਾਜਨੀਤੀ ਪਾਰਟੀ ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਦਾ ਖਤਰਾ ਨਾ ਸਮਝਣਾ ਅਸੀਂ ਨਾ ਤੇ ਸਾਡਾ ਕੋਈ MP ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਅਸੀਂ ਨਾ MLA ਬਣਨ ਵਾਲਾ ਹਾਂ ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ ਇਧਰ ਬਾਹਰੀਆਂ ਸਟੇਟਾਂ ਚੋਂ ਪੰਜਾਬ ਚ ਲਿਆਂਦਾ ਜੇਲਾਂ ਚ ਫਿਰ ਛੁੱਟੀਆਂ ਸ਼ੁਰੂ ਕੀਤੀਆਂ ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਮਾਰੰਦਾ ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਭਾ ਬਾਨਵੀ ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆ ਨੂੰ ਉਹਨਾਂ ਨੂੰ ਢੁਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ ਸਰਪੰਚ ਥਾਣੇ ਜਾਵੇ ਤੇ ਐਸਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛਿਆ ਢਾਲੇ ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਕਿਸੇ ਤੇ ਥਾਣੇ 'ਚ ਇਹ ਮਾਹੌਲ ਚਾਹੁੰਦੇ ਆ ਤੁਸੀਂ ਚਾਹੁੰਦੇ ਇਹ ਮਾਹੌਲ ਬਣੇ ਫਰਜ਼ਾਨ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹ ਮੁੱਖ ਮੰਤਰੀ ਬਣੇ ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ ਸਭ ਤੋਂ ਪਹਿਲਾਂ ਪੰਚਾਇਤਾਂ ਨੂੰ ਪੰਚਾਇਤ ਮੈਂਬਰਾਂ ਨੂੰ ਪਿੰਨ ਦੇ ਪਤਵੱਤਿਆਂ ਨੂੰ ਮਾਣ ਸਤਿਕਾਰ ਦਵਾਇਆ 10 ਸਾਲ ਰਾਜ ਕੀਤਾ ਸੋਮਨੀ ਕਾਲੀ ਦਲ ਨੇ ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ ਮੈਨੂੰ ਤੇ ਘਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਐਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ ਕਹਿੰਦੇ ਵੀ ਮੈਂਬਰ ਸਾਹਿਬ ਆਣ ਬੈਠੋ ਉਸ ਸੇਵਲੇ ਵਾਜਦਿਕ ਨੇ ਪਾਣੀ ਲੈ ਕੇ ਆਓ ਮੈਂਬਰ ਸਾਹਿਬ ਮੈਂਬਰ ਸਾਹਿਬ ਆਹਨੇ ਕਿਹਾ ਕਿ ਇਹ ਗਰਦੀਪ ਸਿੰਘ ਖੇੜਾ ਬੰਦੀ ਸਿੰਘ ਆ ਘੁੱਟ ਕੇ ਗਾਲ ਵਕੜੀ ਪਾਲੀ ਹੱਥ ਮਲਾਇਆ ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਇਹ ਮੁੰਡਾ ਫੜਿਆ ਜਾਵੇ ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲਿਆਂ ਨੂੰ ਧੱਕੇ ਮਾਰ ਕੇ ਕਹਣ ਵੀ ਅਹੀਂ ਤੇ ਕੋਈ ਮੁੰਡਾ ਫੜਿਆ ਨਹੀਂ ਹਾਂ 2-3 ਦਿਨਾਂ ਬਾਅਦ ਖਬਰ ਆਵੇ ਵੀ ਉਹ ਤੇ ਝੂਠੇ ਮੁਕਾਬਲੇ 'ਚ ਮਾਰਿਆ ਗਿਆ। ਕਾਹੀ ਵੀਰੋ ਆਪਣੇ ਹੰਡਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ 1990 'ਚ ਮੇਰਾ ਭਰਾ ਘਰੋਂ ਚੁੱਕਿਆ ਗੋਂਦਵਾਲ ਸਾਹ ਵਾਲੀ CRP ਨੇ ਅਜੇ ਤੱਕ ਨਹੀਂ ਪਤਾ ਲੱਗਾ ਭੱਜਿਆ ਕਰਾ ਦਿੱਤਾ ਜੇ ਪਤਾ ਕਰ ਨਹੀਂ ਪਤਾ ਲੱਗਾ ਨਾ ਉਹਦੀ লাশ ਮਿਲੀ ਨਾ ਹੀ ਭੋਗੀ ਪਾ ਸਕਦੇ ਆ। ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਹਾ ਸ਼੍ਰੋਮਣੀ ਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ। ਉਹ ਮਾਹੌਲ ਚਾਹੁੰਦੇ ਹੋ ਮੈਂ ਜ਼ਿਆਦਾ ਹੁਣ ਨਾ ਬੋਲਾਂ ਸਭ ਕੁਝ ਤਾਂ ਸੁਣ ਹੀ ਲਿਆ ਮੈਂ ਜੋ ਬੋਲਿਆ ਸੱਚ ਬੋਲਿਆ ਕਮੈਂਟ ਬਹੁਤ ਹੋਣੇ ਆ ਉਹ ਮੇਰੇ ਵੀ ਬਹੁਤ ਸੱਜਣ ਬਹੁਤ ਪੇਮੀ ਸਾਥ ਸੰਗਤ ਹੈਗੀ ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ ਪਰ ਫੇਰ ਵੀ ਤੁਸੀਂ ਵਿਚਾਰ ਕਰਿਓ ਹੁਣ ਮੈਂ ਜਕਾਰਾ ਛੱਡਣਾ ਪਿੱ ਤੁਹੀਂ ਜਿਹੜਾ 10 ਸਾਲ ਮਾਹੌਲ ਰਿਹਾ ਹੈ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ ਇਹ ਮਾਹੌਲ ਚਾਹੁੰਦੇ ਹੋ ਛੋਟੀ ਜੀ ਗੱਲ ਰਹਿ ਗਈ ਹੈ ਪਰਦਾਨ ਸਾਹਿਬ ਜੀ ਪਹਿਲਾਂ ਤੁਹਾਂ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਦਾ ਇੱਕ ਗੱਲ ਯਾਦ ਕਰਿਓ ਜ਼ਰੂਰ ਇਹ ਗੱਲ ਰਹਿ ਗਈ ਸਾਰੇ ਖਾਲਕੂਤ ਸਿੰਘਾਂ ਜਰਨੈਲਾਂ ਦਾ ਨਾਮ ਲਊਗਾ ਇਹ 13 ਪ੍ਰੈਲੂ 178 ਤੋਂ ਲੈ ਕੇ ਰੋਈ ਪਾਈ ਜਾਂਦੇ ਆ ਸੋ ਹਮ ਨਹੀਂ ਕਾਲੀਦਾਲ ਬਾਰੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ ਉਹ ਮੈਨੂੰ ਦੱਸੋ ਸ਼ਹੀਦ ਪਾਈ ਹਰਜਿੰਦਰ ਸਿੰਘ ਜਿੰਦਾ ਜਿਨ੍ਹਾਂ ਨੇ ਉਹਨੇ ਜਾ ਕੇ ਜਰਨਲ ਵੈਦਿਆ ਮਾਰਿਆ ਦਿੱਲੀ ਲਲਤ ਮਾਕਣ ਮਾਰਿਆ ਦੰਗਿਆਂ ਦਾ ਦੋਸੀ ਭਾਈ ਸੁਖਦੇਵ ਸਿੰਘ ਬੱਬਰ ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਭਾਈ ਜੁਗਰਾਜ ਸਿੰਘ ਉਰਫ ਤੂਫਾਨ ਸਿੰਘ ਤੂਫਾਨ ਉਤਾਰ ਸਿੰਘ ਬ੍ਰਹਮਾ ਭਾਈ ਸੁਖਦੇਵ ਸਿੰਘ ਸਖੀਰਾ ਹੋਰ ਵੀ ਜਰਨਲ ਜਿਨ੍ਹਾਂ ਦੇ ਮੈਂ ਨਾਂ ਨਾ ਜਾਣਾਂ ਭਾਈ ਦੋਸ ਸਿੰਘ ਬੱਬਰ ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਅਬਰੋਧ ਕੋਈ ਗੱਲ ਸੁਣੀ ਕਦੀ ਉਹਨਾਂ ਆਖਿਆ ਪ੍ਰਕਾਸ਼ ਸਿੰਘ ਬਾਦਲ ਗਲਤੀਆਂ ਉਹ ਅੱਜ ਤੁਸੀਂ ਕੱਲ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ ਤਾਂ ਆਹ ਚੁੱਥੇ ਗੰਦ ਪਾਤਾ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ ਗੋਲ ਕਾ ਪੂਰੀ ਗੋਲ ਕ ਖਾਲੀ ਕਰਨੀ ਗੰਨ ਮਖਾ ਕੇ ਆਪੇ ਸਕੱਤਰ ਆਪੇ ਜਰਨਲ ਸਕੱਤਰ ਆਪੇ ਪ੍ਰਧਾਨ ਸਾਹਿਬ ਆਪੇ ਇੰਸਪੈਕਟਰ ਤੋਂ ਜਿਨ੍ਹਾਂ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ ਇਹ ਹਾਲਾਤ ਨਾ ਬਣਦੇਓ ਜੀ ਬਾਪਾ ਨੂੰ ਬਹੁਤ ਮਾਰਾ ਪੈਣਾ ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ ਸੱਚ ਤੁਹਾਨੂੰ ਦੱਸਿਆ ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਿਆ ਜਾ ਭੁਗਤਣਾ ਪੈਣਾ ਫੇਰ ਵੀ ਸਿੰਘ ਤਿਆਰ ਆ ਗੱਲ ਹੀ ਕੋਈ ਨਹੀਂ ਜੇ 25 ਸਾਲ ਸਿੱਤੇ ਮੈਂ ਆਪਣੀ ਆਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ ਤੇ ਜੇ ਅੱਜ ਵੀ ਕੋਈ ਗੱਲ ਹੋਊ ਜਾਣ ਕੇ ਕੋਈ ਟੋਟ ਭਾਵੇਂ ਕਰਵਾ ਦੇ ਕਿਉਂ ਸਰਕਾਰ ਦੇ ਵਿਰੋਧ ਦੇ ਆਪਾਂ ਕੁਝ ਆਖਿਆ ਹੀ ਨਹੀਂ ਸਰਕਾਰ ਕਿਉਂ ਛੁੱਟੀ ਬੰਦ ਕਰੂ ਇਹ ਗੱਲ ਅਸੀਂ ਕਹਦੇ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ ਖਤਰਾ ਭਾਈ ਜਸਬੀਰ ਸਿੰਘ ਲੋਡੇ ਨੂੰ ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਕੁਝ ਤਾਕਤਾਂ ਦੀ ਬੁੱਕਲ ਚ ਵੜੇ ਆ ਉਹ ਮੈਂ ਟੈਸ ਮਾਰਤੀ ਕਰਨ ਲੱਗਾ ਟਾਈਮ ਬਹੁਤ ਜ਼ਿਆਦਾ ਲੈ ਲਿਆ ਪ੍ਰਧਾਨ ਸਾਹਿਬ ਜੀ ਜਿਹੜਾ ਮਾਜਰਾ ਸੀ ਨਾ ਮਾਜਰਾ ਉਹ ਬਾਜਰਾ ਬਣ ਗਿਆ ਅਚਾਨਕ ਹੀ ਇੱਕ ਢਣਾ ਘੱਡੀ ਮਾਜਰੇ ਤੋਂ ਬਾਜਰਾ ਹੋ ਗਿਆ ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘਟਿਆ ਪਰ ਕੀਮਤ ਵੀ ਜਿਆਦਾ ਲੋਕ ਕਹਿੰਦੇ ਮੱਕੀ ਖਾ ਗਏ ਯਾਰਾ ਕਰ ਲੈਣੇ ਬਾਜਰਾ ਐਡਾ ਮਹਿੰਗਾ ਕਿਉਂ ਖਰੀਦਣਾ ਤੋ ਆਪਾਂ ਨੂੰ ਵੀ ਖਰੀਦਣੀ ਦੀ ਲੋੜ ਨਹੀਂ ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂਨਾ ਹੋ ਗਿਆ ਇਹ ਗੱਲ ਸਮਝਣ ਵਾਲੇ ਸਮਝਣਗੇ ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ ਚੰਦੂ ਦਾ ਪ੍ਰੇਮ ਚੰਦੂਨਾ ਹੋ ਗਿਆ ਮਤਲਬ ਪ੍ਰੇਮ ਚੰਦੂਨਾ ਹੋ ਗਿਆ ਮਾਜਰੇ ਤੋਂ ਬਾਜਰਾ ਬਣ ਗਿਆ 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦੋ ਫਲਾਣੇ ਨੇ ਆ ਕੀਤਾ ਤੇ ਉਹਨੇ ਆ ਕੀਤਾ 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ ਇਹ ਸ਼੍ਰੋਮਣੀ ਅਕਾਲੀ ਯੂਥ ਵਿੰਗ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਇਹਨੇ ਆਪ ਪੁਲਿਸ ਲੈ ਕੇ ਗਏ ਅਗਨਦੀ ਗਗਨਦੀਪ ਨਾਲ ਗਿਆ ਉਹਨੂੰ ਲੋਕਾਂ ਅਗਨਦੀਪ ਆਖਿਆ ਅੱਜ ਗੱਲਾਂ ਕਰਦੇ ਤੇ ਜਦੋਂ ਸਿਆਸੀ ਚ ਜਿਆਫਰ ਬੇਰੋ ਡੀਜੀਪੀ ਪੰਜਾਬ ਪੁਲਿਸ ਉਸ ਟਾਈਮ ਦੇ ਉਹਨਾਂ ਨੇ ਫੜਿਆ ਤੇ ਉਹਨੇ ਇੱਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਟੈਰੋਗੇਸਲ ਕੀਤਾ ਤੇ ਸੇਖ ਹੀ ਨਹੀਂ ਸੀ ਸਭ ਕੁਝ ਉਪਰੋਂ ਠੀਕ ਠਾਕ ਹੀ ਬਾਕੀ ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਦੇਵ ਸਟੇਜ ਤੋਂ ਹੀ ਸਮਝ ਲਿਓ ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਕਾਲ ਤੱਕ ਤੇ ਪੇਸ਼ ਕਰੋ ਗੁਰਦੀਪ ਸਿੰਘ ਘਾੜੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ ਤੁਹਾਨੂੰ ਦਸੀਏ ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ ਅੱਜ ਦੂਜਿਆਂ ਤੇ ਉਂਗਲਾਂ ਚੁਂਦੇ ਹੋ ਸਰਦਾਰ ਸ਼ੋਮਨੀ ਕਾਲੀਦਾਲ ਸਰਦਾਰ ਪ੍ਰਕਾਸ਼ ਨੇ ਬਾਦਲੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ نوازਿਆ ਹੈ ਉਦੋਂ ਤੇ ਖੀਰਾ ਖਾਈ ਗਏ ਤੇ ਅੱਜ ਤੁਸੀਂ ਭੌਂਕੜ ਲੱਗੇ ਹੈ ਗੱਲ ਕਰੋ ਸਾਡੇ ਨਾਲ ਆ ਗਿਆ ਜੇ ਜੀਂਦੇ ਆ ਮੈਂ ਕਹਿੰਦਾ ਜਿਹੜੇ ਨਵੇਂ ਬੰਦੀ ਸਿੰਘ ਆ ਮੈਂ ਸੁਵਾਸ ਦਵਾਂ ਨਾ ਸੰਗਤਾਂ ਨੂੰ ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣੂਗਾ ਐਮਐਲਏ ਬਣੂਗਾ ਉਹ ਨਾ ਹੀ ਕਦੀ ਕੋਈ ਗद्दार ਬਣੂਗਾ ਸੱਚ ਬੋਲੂਗਾ ਸੱਚ ਦੇ ਨਾਲ ਖੜੇ ਹੋਵਾਂਗੇ ਤੇ ਹੁਣ ਆਖਰੀ ਤੌਰ ਤੇ ਹੀ ਫਿਰ ਕਹਾਂ ਅਸੀਂ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ ਸਿਰੋ ਤੋਂ ਹੀ ਖੜਾ ਹੈ ਇਹਨਾਂ ਦੇ ਕੋਈ ਆਂਚ ਨਹੀਂ ਆਉਣ ਦੇਣਗੇ ਜੇ ਉਹਦਾ ਨਹੀਂ ਮੰਨੋਂਗੇ ਤੇ ਪੁੱਤ ਕੰਨ ਮੋੜ ਕੇ ਮਨਾਉਣਾ ਆਉਂਦਾ ਹੁਣ ਇੱਕ ਜਕਾਰਾ ਛੱਡਾਂਗੇ ਬੋਲੇ ਸੋਨਹਾ ਜ ਪੁਲਾਜ ਕਾ ਮਾਫ ਕਰਨੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਖੇੜਾ ਸਾਹਿਬ ਦਾ